ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅਸੀਂ ਹੁਣ ਚੱਲਦੇ ਆਂਗੇ, ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਗੁਰਦੁਆਰਾ ਰਾੜਾ ਸਾਹਿਬ, ਧੰਨ ਧੰਨ ਬਾਬਾ ਈਸਰ ਸਿੰਘ ਜੀ ਦੀ ਜਿਹੜੀ ਜਗ੍ਹਾ ਗੀ ਬਣੀ ਹੋਈ, ਬਹੁਤ ਤਕੜਾ ਗੁਰਦੁਆਰਾ ਬਣਿਆ ਹੋਇਆ ਜੀ। ਤੇ ਆਜੋ ਫਿਰ ਚੱਲੀਏ, ਤੁਹਾਨੂੰ ਕਰਵਾਈਏ ਦਰਸ਼ਨ ਧੰਨ ਧੰਨ ਬਾਬਾ ਈਸਰ ਸਿੰਘ ਜੀ ਦੇ। ਬਣੇ ਰਹੋ ਜੀ ਵੀਡੀਓ ਦੇ ਨਾਲ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ। ਵਾਹਿਗੁਰੂ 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 ਵਾਹਿਗੁਰੂ। ਸਾਨੂੰ ਟੋਕਨ ਮਿਲ ਗਿਆ ਜੀ C16 ਤੇ ਆਪਾਂ ਹੁਣ ਜਿਹੜੇ ਜੋੜੇ ਜਮ੍ਹਾਂ ਕਰਵਾਤੇ ਤੇ ਸਾਡਾ ਟੋਕਨ ਨੰਬਰ ਹੈ ਜੀ ਇਹ, ਕਈ ਵਾਰੀ ਡਿੱਗ ਡੁੱਗ ਜਾਂਦਾ ਗਾ। ਦੇਖੋ ਕਿੰਨੀ ਸਫਾਈ ਹੈਗੀ ਤੇ ਕਿੰਨੀ ਸੋਹਣੀ ਇਮਾਰਤ ਹੈਗੀ ਗੁਰਦੁਆਰਾ ਸਾਹਿਬ ਦੀ। ਤੇ ਇੱਧਰ ਪਾਰਕ ਕਿੰਨੇ ਸੋਹਣੇ ਸੋਹਣੇ ਬਣੇ ਹੋਏ ਨੇਗੇ ਬੈਠਣ ਵਾਸਤੇ, ਸੰਗਤ ਬੈਠ ਵੀ ਸਕਦੀ ਹੈ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਜਗ੍ਹਾ ਗੀ ਗੁਰੂ ਘਰ ਦੀ। ਇਹ ਸੰਤ ਬਾਬਾ ਈਸਰ ਸਿੰਘ ਜੀ ਦੀ ਸਾਰੀ ਦੇਣ ਹੈਗੀ ਗੁਰੂ ਘਰ ਦੀ, ਉਹਨਾਂ ਦਾ ਗੁਰੂ ਘਰ ਹੈ ਜੀ। ਤੇ ਆਜੋ ਹੁਣ ਆਪਾਂ ਮੱਥਾ ਟੇਕਦੇ ਹਾਂ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ। ਵੈਕੁੰਠ ਨਗਰ ਜਹਾਂ ਸੰਤ ਵਸੈ। ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਟਰਸਟ ਰਾੜਾ ਸਾਹਿਬ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਦੱਬ ਕੇ। ਵਾਹਿਗੁਰੂ ਵਾਹਿਗੁਰੂ ਜੀ ਜ਼ਰੂਰ ਜਪੋ ਕਮੈਂਟਾਂ ਦੇ ਵਿੱਚ।
ਮਿੱਤਰ ਪਿਆਰਾ ਨਾਨਕ ਜੀ, ਮੈਂ ਛੱਡ ਗਵਾਇਆ ਰੰਗ ਕੁਸੁੰਬੈ ਭੁੱਲੀ, ਤੋ ਸੱਜਣ ਕੀ ਮੈਂ ਕੀਮ ਨਾ ਪਾਉਂਦੀ, ਹਉ ਤੁਧ ਬਿਨ ਅਟ ਨ ਲਹਿੰਦੀ। ਮਹੱਲਾ ਪੰਜਵਾਂ। ਸੱਸ ਵਰਾਇਣ ਨਾਨਕ ਜੀਉ ਸੁਸਰਾ ਵਾਦੀ ਜੇਠੋ, ਭਉ ਭਉ ਹੈ ਅੱਬੇ ਭਸ ਭਣੇਵੇਂ ਪੱਤਨ ਜਾ ਮੈਂ ਸੱਜਣ। ਜੋ ਭਾਵੈ ਪਾਰ ਬ੍ਰਹਮਾ ਸੋਈ ਸਚ ਨਿਆਉ, ਜੇ ਭਾਵੈ ਪਾਰ ਬ੍ਰਹਮ ਨਿਥਾਵੇ ਮਿਲੈ ਥਾਉ। ਜੋ
ਤੇ ਇੱਧਰ ਭੋਰਾ ਸਾਹਿਬ ਆ ਜੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋਗੇ ਭੋਰਾ ਸਾਹਿਬ ਆ ਜੀ, ਅੰਦਰ ਉਹਦੇ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ। ਸਾਹਮਣੇ ਤੁਸੀਂ ਦੇਖ ਰਹੇ ਹੋਗੇ। ਅਸੀਂ ਆ ਗਏ ਜੀ ਮੱਥਾ ਟੇਕ ਕੇ ਬਾਹਰੇ। ਅੰਦਰ ਉੱਥੇ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਨਹੀਂ ਤਾਂ ਤੁਹਾਨੂੰ ਦਿਖਾਉਂਦੇ ਜ਼ਰੂਰ।
ਤੇ ਆ ਜਾਓ ਹੁਣ ਤੁਹਾਨੂੰ ਲੰਗਰ ਹਾਲ ਕਨੀ ਲੈ ਚੱਲਦੇ ਆਂਗੇ, ਉਹ ਦਿਖਾਉਂਦੇ ਆਂਗੇ। ਉੱਧਰ ਸੇਵਾ ਚੱਲ ਰਹੀ ਹੈ ਜੀ। ਦੇਖੋ ਰਗੜਾਈ ਵਾਲੀ ਮਸ਼ੀਨ ਆ, ਬਿਲਕੁਲ ਪਤਾ ਨਹੀਂ ਲੱਗ ਰਿਹਾ ਹੈਗਾ ਰਗੜਦੀ ਦਾ। ਤੇ ਜੇ ਸਾਡੇ ਪਿੰਡ ਹੋਵੇ ਤਾਂ ਗਰੜ ਗਰੜ ਹੋਈ ਜਾਂਦੀ ਸਾਡੇ ਪਿੰਡ। ਹਾਂ ਬਿਲਕੁਲ। ਚਲੋ ਹੁਣ ਆਪਾਂ ਚੱਲਦੇ ਆ ਜੀ। ਦੇਖੋ ਗੱਲ ਨਾ ਸਫਾਈ ਦੇਖੋ, ਸਫਾਈ ਬਹੁਤ ਹੈ ਜੀ।
ਗੇੜਾ ਦੇ ਕੇ ਆਓ, ਗੇੜਾ ਦੇ ਕੇ ਆਇਆ। ਹਾਂ, ਇਹਦੇ ਤੇ ਕੋਲੇ ਬਹਿ ਜਾਣਾ ਬਸ।
ਨਾਲੇ ਬਾਈ ਹੈਗਾ ਵੀ
ਦੇਵ ਜਿਹੜਾ ਸ਼ੁੱਕਰਵਾਰ ਨੂੰ ਆਉਂਦਾ ਹੁੰਦਾ, ਉਹਨੇ ਅੱਜ ਤੱਕ ਪੂਰੇ
ਲੰਗਰ ਹਾਲ ਦੇਖੋ ਜੀ ਕਿੰਨਾ ਵਧੀਆ ਤੇ ਕਿੰਨਾ ਸੋਹਣਾ ਲੰਗਰ ਹਾਲ ਹੈਗਾ। ਤੇ ਆ ਜਾਓ ਹੁਣ ਆਪਾਂ ਲੰਗਰ ਤਾਂ ਨਹੀਂ ਛਕਣਾ, ਆਪਾਂ ਚਾਹ ਪੀਂਦੇ ਆਂਗੇ। ਤੇ ਹੁਣ ਚਾਹ ਦਾ ਜਿਹੜਾ ਹੈਗਾ ਗਾ ਲੰਗਰ ਛਕ ਰਹੇ ਤੇ ਇੱਧਰ ਜਿਹੜੀ ਚੱਲ ਰਹੀ ਹੈ ਜੂਠੇ ਬਰਤਨਾਂ ਦੀ ਸੇਵਾ ਚੱਲਦੀ ਹੈ ਜੀ ਇੱਧਰ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ। ਬੜਾ ਸੋਹਣਾ ਹੈਗਾ ਜੀ ਗੁਰਦੁਆਰਾ ਰਾੜਾ ਸਾਹਿਬ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਬਾਬਾ ਕਰਮ ਸਿੰਘ ਜੀ ਮਹਾਰਾਜ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ ਇਹ ਗੁਰੂ ਘਰ ਜਿਹੜਾ ਨਹਿਰ ਦੇ ਕੰਢਾਏ ਦੇ ਉੱਪਰ ਹੀ ਸਥਿਤ ਹੈ ਜੀ। ਸਾਫ ਸਫਾਈ ਪਾਰਕਾਂ ਦੇ ਵਿੱਚ ਦੇਖੋ ਸੰਗਤ ਕਿੰਨੀ ਆਈ ਹੋਈ ਹੈਗੀ। ਪਾਰਕਾਂ ਦੇ ਵਿੱਚ ਬੈਠੀ ਹੈਗੀ ਸੰਗਤ, ਤੁਸੀਂ ਦੇਖ ਸਕਦੇ ਹੋਗੇ। ਚਲੋ ਹੁਣ ਆਪਾਂ ਬੜੇ ਸੋਹਣੇ ਦਰਸ਼ਨ ਕੀਤੇ ਨੇਗੇ ਆਪਾਂ ਨੇ। ਅੱਜ ਐਤਵਾਰ ਕਰਕੇ ਸੰਗਤ ਬਹੁਤ ਆ ਗਈ, ਵੈਸੇ ਵੀ ਸੰਗਤ ਕਾਫੀ ਹੁੰਦੀ ਹੈ ਜੀ ਉਰੇ। ਸੰਗਤਾਂ ਦਾ ਕਾਫੀ ਇਕੱਠ ਅੱਜ ਵੀ। ਇੱਧਰ ਲਾਇਬ੍ਰੇਰੀ ਵੀ ਬਣੀ ਹੋਈ ਹੈ ਜੀ। ਆਹ ਇੱਧਰ ਜਿਹੜਾ ਮੇਨ ਐਂਟਰੀ ਹੈਗੀ। ਤੇ ਆਪਾਂ ਹੁਣ ਆਪਣੇ ਜੋੜੇ ਜਿਹੜੇ ਹੈਗੇ ਨੇਗੇ ਉਹ ਵੀ ਕਢਵਾਵਾਂਗੇ।
ਦੇਖੋ ਆਹ ਕਿੰਨੇ ਕਿੰਨੇ ਸੋਹਣੇ ਜਿਹੜੇ ਦਰਖਤ ਲੱਗੇ ਹੋਏ ਨੇਗੇ। ਜੋੜੇ ਲੈਂਦੇ ਆਂਗੇ, ਤੁਸੀਂ ਦੇਖ ਸਕਦੇ ਹੋਗੇ C16 ਜਿਹੜਾ ਆਪਣਾ ਬਈ ਉਹ ਸਾਈਡ ਤੇ। ਠੀਕ ਠੀਕ। ਤੇ ਇਧਰੋਂ ਆਪਾਂ ਜੋੜੇ ਲੈਂਦੇ। ਅਸੀਂ ਜੀ ਮੱਥਾ ਟੇਕ ਕੇ ਆ ਗਏ ਸੀਗੇ ਬਾਹਰੇ ਤੇ ਹੁਣ ਆਪਦੇ ਚੱਲਦੇ ਆਂਗੇ ਪਿੰਡ ਨੂੰ, ਕਿਉਂਕਿ ਸਾਨੂੰ ਕਈ ਦਿਨ ਹੋ ਗਏ ਪਿੰਡੋਂ ਆਇਆਂ ਨੂੰ। ਤੇ ਹੁਣ ਅਸੀਂ ਪਿੰਡ ਨਿਕਲਦੇ ਆਂਗੇ, ਬਾਕੀ ਦੇਖਦੇ ਆਂਗੇ ਜਿਹੜੇ ਛੋਟੇ ਮੋਟੇ ਕੰਮ ਨੇ ਉਹ ਨਿਬੇੜ ਲਾਂਗੇ। ਕਾਹਨੂੰ ਹਾਰਨ ਮਾਰਦਾ ਭਰਾਵਾ। ਤੇ ਚਲੋ ਦੇਖਦੇ ਆ ਫਿਰ ਆਪਾਂ ਕੀ ਬਣਦਾ ਜੀ। ਬਹੁਤਾ ਭਾਈ ਮਸਾਂ ਆ ਰਹੇ ਆਂਗੇ ਟ੍ਰੈਫਿਕ ਦੇ ਵਿੱਚੋਂ ਨਿਕਲ ਕੇ, ਤੇ ਕਾਫੀ ਟ੍ਰੈਫਿਕ ਆ ਗਈ ਮੇਰੇ ਹਿਸਾਬ ਨਾਲ। ਇੱਧਰ ਦੁਕਾਨਾਂ ਜਿਹੀਆਂ ਲੱਗੀਆਂ ਹੋਈਆਂ ਨੇ, ਕੁਛ ਦੇਖਣ ਲੈਂਦੇ ਆ। ਦੇਖੋ ਕਾਫੀ ਜਿਹੜੀਆਂ ਦੁਕਾਨਾਂ ਨੇ ਇੱਥੇ ਲੱਗੀਆਂ ਹੋਈਆਂ ਹਰ ਇੱਕ ਚੀਜ਼ ਦੀਆਂ। ਤੇ ਆਪਾਂ ਹੁਣ ਦੇਖਦੇ ਤੇ ਮਹਾਂ ਜੇ ਮੋਬਾਈਲ ਦਾ ਮਾਊਂਟ ਮਿਲ ਜੇ ਨਾ ਤਾਂ ਵਧੀਆ ਗੱਲ ਆ, ਕਿਉਂਕਿ ਮੈਨੂੰ ਮੋਬਾਈਲ ਦੇ ਮਾਊਂਟ ਦੀ ਲੋੜ ਹੈਗੀ। ਮਾਊਂਟ ਮੋਬਾਈਲ ਦਾ ਮਿਲ ਨਹੀਂ ਰਿਹਾ, ਮੈਂ ਕਾਫੀ ਦੁਕਾਨਾਂ 'ਤੇ ਪਤਾ ਕਰ ਲਿਆ। ਜੇ ਮਾਊਂਟ ਮਿਲ ਜੇ ਤਾਂ ਮਾਊਂਟ ਲੈ ਲਈਏ, ਕਿਉਂਕਿ ਕਈ ਵਾਰ ਲੋਕੇਸ਼ਨ ਲਾਉਣੀ ਪੈਂਦੀ ਹੈਗੀ ਤਾਂ ਉਹਦੇ ਕਰਕੇ ਫਿਰ ਕਈ ਵਾਰ ਦਿੱਕਤ ਆ ਜਾਂਦੀ ਹੈਗੀ। ਤੇ ਮੇਰੇ ਹਿਸਾਬ ਨਾਲ ਤਾਂ ਹੋਣਾ ਹੀ ਨਹੀਂਗਾ। ਤੇ ਕਾਫੀ ਰਸ਼ ਅੱਜ ਐਤਵਾਰ ਕਰਕੇ ਵੀ ਕਾਫੀ ਰਸ਼ ਹੈਗਾ। ਤੇ ਬਾਕੀ ਦੇਖੋ 100 ਰੁਪਏ ਦੇ 2 ਕਿਲੋ ਬਾਈ ਸੇਬ ਦੇ ਰਿਹਾ, ਪਰ ਮਹਿੰਗੇ ਦੇ ਰਿਹਾ ਕਿਉਂਕਿ 100 ਦੇ 3 ਕਿਲੋ ਆਉਂਦੇ ਨੇਗੇ। ਬਾਕੀ ਚਲੋ ਹੁਣ ਆਪਾਂ ਦੇਖਦੇ ਆਂਗੇ, ਚੱਲਦੇ ਆਂਗੇ, ਤੁਹਾਨੂੰ ਵੀ ਦਿਖਾਉਂਦੇ ਆਂਗੇ। ਹੁਣ ਮੋਟਰਸਾਈਕਲ ਪਾਵਾਂਗੇ ਨਹਿਰ ਨਹਿਰ। ਤੇ ਅੱਜ ਬਾਬਾ ਜੀ ਪੂਰੇ ਨਜ਼ਾਰੇ ਲੈ ਰਹੇ ਨੇ ਨਾਲ। ਚਾਹ ਪੀ ਕੇ ਸੰਤੁਸ਼ਟੀ ਜੀ ਆ ਗਈ, ਸਵੇਰ ਦੀ ਚਾਹ ਵੀ ਨਹੀਂ ਪੀਤੀ ਸੀ। ਤੇ ਚਲੋ ਫਿਰ ਹੁਣ ਕੱਢੀਏ ਮੋਟਰਸਾਈਕਲ ਕਿਵੇਂ ਫਸਿਆ ਹੋਇਆ। ਚੱਲ ਪਏ ਜੀ ਅਸੀਂ ਰਾੜਾ ਸਾਹਿਬ ਤੋਂ ਵਾਪਸੀ। ਸੁੰਦਰ ਸੁੰਦਰ ਦੁਕਾਨਾਂ ਤੇ ਨਾਲ ਹੀ ਬੜਾ ਤਕੜਾ ਨਹਿਰ ਉੱਪਰ ਦੀ ਹੋਈ ਫਿਰਦੀ ਆ। ਬਾਬਾ ਜੀ ਨਹਿਰ ਉੱਪਰ ਦੀ ਹੋ ਰਹੀ ਆ।
ਹਾਂ, ਪੂਰੀ ਫੁੱਲ ਚੱਲ ਰਹੀ
ਹਾਂ, ਇਹ ਲੱਗਦਾ ਆਪ ਨੂੰ ਫਾਟਕ ਖੋਲ੍ਹਤੇ ਇਹਦੇ।
ਹੋਰ ਦੁਬਾਰਾ ਦਰਿਆ 'ਚ ਪਾਣੀ ਆਊਗਾ, ਇੱਧਰ ਵਧਾਤਾ।
ਹਾਂ।